ਅਰਜਨ ਦੇਵ ਮਹਾਰਾਜ ਜੀਆਂ ਦਾ ਵਿਆਹ ਹੁੰਦਾ ਹੈ ਮਾਤਾ ਗੰਗਾ ਜੀ ਦੇ ਨਾਲ। ਕਾਫੀ ਸਮਾਂ ਤਾਂ ਕੋਈ ਬੱਚਾ ਪੈਦਾ ਨਹੀਂ ਸੀ ਹੋਇਆ। ਕਾਫੀ ਸਮੇਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਦੇ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਪੈਦਾ ਹੋਏ। ਬਾਲਕ ਵੱਡਾ ਹੁੰਦਾ ਹੈ। ਬਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵਿਆਹੁਣ ਦੇ ਯੋਗ ਹੁੰਦੇ ਹੈ ਤੇ ਰਿਸ਼ਤਾ ਭਾਲਣ ਵਾਸਤੇ ਗੱਲ ਚੱਲਦੀ ਹੈ, ਤਾਂ ਪੰਡਤ ਪੁਰੋਹਿਤ ਰਿਸ਼ਤਾ ਭਾਲਦੇ ਆ, ਰਿਸ਼ਤਾ ਪੱਕਾ ਕਰਕੇ ਆਉਂਦੇ ਆ, ਗੱਲ ਕਰਦੇ ਆ ਚੰਦੂ ਦੇ ਨਾਲ। ਚੰਦੂ ਦਰਬਾਰ 'ਚ ਬੈਠਾ, ਕਹਿੰਦੇ ਜੀ ਤੁਹਾਡੀ ਧੀ ਮੁਟਿਆਰ ਹੋ ਗਈ, ਇਹਦੇ ਵਾਸਤੇ ਅਸੀਂ ਵਰ ਭਾਲ ਕੇ ਆਏ ਹਾਂ। ਉਹਨੇ ਭਰੇ ਦਰਬਾਰ ਵਿੱਚ ਕਹਿੰਦਾ ਕਿਹੜਾ ਪਰਿਵਾਰ ਹੈ, ਕੋਈ ਚੰਗਾ ਪਰਿਵਾਰ ਹੁੰਦਾ, ਖਾਨਦਾਨ ਚੰਗਾ ਹੁੰਦਾ? ਕਹਿੰਦੇ ਹਾਂਜੀ। ਪੁਰੋਹਿਤ ਕਹਿੰਦਾ ਚੰਗਾ ਪਰਿਵਾਰ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਚਿਹਰਾ ਮੋਹਰਾ ਦੱਸਦੇ ਹੋਏ ਕਹਿੰਦੇ ਆ ਸੂਰਬੀਰ ਯੋਧੇ ਨੇ, ਮਹਾਬਲੀ ਸੂਰਮੇ ਨੇ, ਉੱਚਾ ਲੰਬਾ ਕੱਦ ਹੈ, ਬੜਾ ਸੋਹਣਾ ਸੁਨੱਖਾ ਨੌਜਵਾਨ ਹੈ। ਕਹਿੰਦੇ ਕੌਣ ਹੈ? ਉਹਨਾਂ ਨੇ ਦੱਸਿਆ ਗੁਰੂ ਅਰਜਨ ਦੇਵ ਜੀ ਦਾ ਬੇਟਾ ਹੈ। ਭਰੇ ਦਰਬਾਰ ਦੇ ਵਿੱਚ ਚੰਦੂ ਕਹਿੰਦਾ ਇਹ ਤੂੰ ਕੀ ਕਰਕੇ ਆਇਆ? ਪੁਰੋਹਿਤ ਨੂੰ ਕਹਿੰਦਾ। ਉਹ ਕਹਿੰਦਾ ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਕੇ ਆਏ। ਸੰਗਤਾਂ ਨੇ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ, ਮਹਾਰਾਜ ਜੋ ਪੁਰੋਹਿਤ ਚੰਦੂ ਦੀ ਧੀ ਦੇ ਰਿਸ਼ਤੇ ਦੀ ਗੱਲ ਕਰਕੇ ਗਿਆ ਨਾ, ਉਹਨੇ ਭਰੇ ਦਰਬਾਰ ਦੇ ਵਿੱਚ ਜਾ ਕੇ ਬੇਨਤੀ ਕੀਤੀ ਤੇ ਚੰਦੂ ਹੰਕਾਰ ਦੇ ਵਿੱਚ ਗੁਰੂ ਨਾਨਕ ਦੇ ਘਰ ਨੂੰ ਮੋਰੀ ਦੱਸਦਾ ਹੈ ਤੇ ਆਪਣੇ ਘਰ ਨੂੰ, ਆਪਣੀ ਔਕਾਤ ਨੂੰ ਉਹ ਚੁਬਾਰਾ ਦੱਸਦਾ ਹੈ। ਸੰਗਤਾਂ ਨੇ ਬਚਨ ਕੀਤਾ, ਕਹਿੰਦੇ ਮਹਾਰਾਜ ਸੰਗਤ ਦਾ ਹੁਕਮ ਹੈ ਕਿ ਤੁਸੀਂ ਚੰਦੂ ਦੀ ਧੀ ਦਾ ਰਿਸ਼ਤਾ ਨਹੀਂ ਲੈਣਾ ਕਿਉਂਕਿ ਉਹ ਹੰਕਾਰੀ ਬੰਦਾ ਹੈ। ਸੰਗਤ ਦੇ ਬਚਨਾਂ ਨੂੰ ਮੰਨਦੇ ਹੋਏ ਗੁਰੂ ਅਰਜਨ ਦੇਵ ਜੀ ਨੇ ਚੰਦੂ ਦੀ ਧੀ ਦਾ ਰਿਸ਼ਤਾ ਮਨਾ ਕਰ ਦਿੱਤਾ। ਦੂਸਰਾ ਕਾਰਨ ਇਹ ਹੋਇਆ। ਤੀਸਰਾ ਕਾਰਨ ਸੀ ਜੋ ਖੁਸਰੋ ਨੇ ਜਹਾਂਗੀਰ ਤੋਂ ਬਗਾਵਤ ਕਰ ਦਿੱਤੀ। ਜਹਾਂਗੀਰ ਮਾਰਨ ਵਾਸਤੇ ਉਹਦੇ ਪਿੱਛੇ ਫੌਜ ਲੈ ਕੇ ਪੈ ਗਿਆ। ਉਹ ਭੱਜਦਾ ਹੋਇਆ ਇੱਧਰ ਉੱਧਰ ਲੁਕਦਾ ਲੁਕਾਉਂਦਾ ਤੇ ਗੁਰੂ ਅਰਜਨ ਦੇਵ ਜੀ ਦੇ ਗੁਰੂ ਨਾਨਕ ਦੇ ਘਰ ਦੇ ਕੋਲ ਦੀ ਲੰਘਣ ਲੱਗਿਆ। ਉਹਨੇ ਗੁਰੂ ਅਰਜਨ ਦੇਵ ਜੀ ਬਾਰੇ ਸੁਣਿਆ ਸੀ, ਗੁਰੂ ਨਾਨਕ ਦੇ ਘਰ ਦੀ ਵਡਿਆਈ ਸੁਣੀ ਸੀ। ਉਹ ਗੁਰੂ ਨਾਨਕ ਦੇ ਘਰ ਆਉਂਦਾ, ਸਤਿਗੁਰੂ ਜੀ ਨੂੰ ਨਮਸਕਾਰ ਕਰਦਾ ਹੈ। ਮਹਾਰਾਜ ਉਹਨੂੰ ਰੱਖਦੇ ਆ, ਉਹਦੀ ਗੱਲਬਾਤ ਸੁਣਦੇ ਆ ਤੇ ਮਹਾਰਾਜ ਉਹਨੂੰ ਪ੍ਰਸ਼ਾਦਾ ਪਾਣੀ ਗੁਰੂ ਕੇ ਲੰਗਰਾਂ ਵਿੱਚੋਂ ਛਕਾਉਂਦੇ ਆ। ਅਗਲੇ ਦਿਨ ਉਹ ਅਗਾਂਹ ਲੰਘ ਜਾਂਦਾ।
ਖੁਸਰੋ ਦੀ ਬਗਾਵਤ, ਗੁਰੂ ਨਾਨਕ ਦੇ ਘਰ ਵਿੱਚ ਆਉਣਾ। ਮਰਿਆਦਾ ਇਹ ਹੈ ਵੀ ਗੁਰੂ ਨਾਨਕ ਦੇ ਘਰ ਵਿੱਚ ਕੋਈ ਵੀ ਆ ਸਕਦਾ, ਕੋਈ ਰਾਜਨੀਤਿਕ ਬੰਦਾ ਹੋਵੇ ਉਹ ਵੀ ਆ ਸਕਦਾ,
ਕੋਈ ਧਾਰਮਿਕ ਖਿਆਲਾਂ ਦਾ ਬੰਦਾ ਹੋਵੇ ਉਹ ਵੀ ਆ ਸਕਦਾ ਹੈ, ਕੋਈ ਹੋਰ ਕਿਸੇ
ਮਜ਼ਹਬ ਦਾ ਕੋਈ ਬੰਦਾ ਹੋਵੇ ਤਾਂ ਵੀ ਆ ਸਕਦਾ ਹੈ। ਇੱਥੇ ਵਪਾਰੀ, ਚੋਰ, ਡਾਕੂ ਸਾਰੇ ਆਉਂਦੇ ਆ, ਗੁਰੂ ਕੇ ਲੰਗਰਾਂ ਵਿੱਚੋਂ ਹਰ ਕੋਈ ਛਕ ਸਕਦਾ ਹੈ। ਪਰ ਖੁਸਰੋ ਆਇਆ, ਉਧਰ ਜਹਾਂਗੀਰ ਕਹਿੰਦਾ ਸੀ ਜਿਹੜਾ ਖੁਸਰੋ ਨੂੰ ਪਨਾਹ ਦੇਵੇਗਾ, ਇਹਦੀ ਮਦਦ ਕਰੇਗਾ, ਉਹਨੂੰ ਕੈਦ ਕਰ ਲਵੋ। ਜਿਹੜਾ ਖੁਸਰੋ ਨੂੰ ਥਾਂ ਨਹੀਂ ਦੇਵੇਗਾ, ਟਿਕਾਣਾ ਨਹੀਂ ਦੇਵੇਗਾ, ਉਹਨੂੰ ਇਨਾਮ ਦੇਵੋ। ਇਹ ਸਰਕਾਰੀ ਹੁਕਮ ਲਾਗੂ ਹੋਇਆ ਸੀ। ਗੁਰੂ ਨਾਨਕ ਦਾ ਘਰ ਨੇ ਖੁਸਰੋ ਨੂੰ ਪ੍ਰਸ਼ਾਦਾ ਛਕਾਇਆ, ਇੱਕ ਦਿਨ ਵਾਸਤੇ ਰਹਿਣ ਬਸੇਰਾ ਦਿੱਤਾ, ਉਹ ਅੱਗੇ ਲੰਘ ਗਿਆ। ਤੀਸਰਾ ਕਾਰਨ ਇਹ ਹੋ ਗਿਆ। ਚੌਥਾ ਕਾਰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦੀ ਰਚਨਾ। ਆਪਾਂ ਸਰਵਣ ਕੀਤਾ ਸੀ, ਭਗਤ ਪੀਲੂ ਆਉਂਦਾ ਹੈ, ਸੋ ਇਹ ਸਾਰੇ ਚਾਰ ਭਗਤ ਆਉਂਦੇ ਆ, ਚਾਰੇ ਭਗਤਾਂ ਦੀ ਬਾਣੀ ਨੂੰ ਮਹਾਰਾਜ ਨੇ ਸੁਣ ਕੇ ਮਨਾ ਕਰ ਦਿੱਤਾ, ਕਹਿੰਦੇ ਤੁਹਾਡੀ ਕੱਚੀ ਬਾਣੀ ਹੈ, ਗੁਰੂ ਨਾਨਕ ਦੇ ਆਸੇ ਦੇ ਮੁਤਾਬਕ ਪੂਰੀ ਨਹੀਂ ਢੁਕਦੀ, ਤਾਂ ਇਹ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖੀ ਜਾਣੀ। ਉਹ ਇਸਲਾਮ ਦੇ ਜੋ ਸਰਕਾਰੀ ਦਰਬਾਰੇ ਜਾਣ ਵਾਲੇ ਮਹਾਤਮਾ ਸਨ, ਫਕੀਰ ਸਨ, ਤੇ ਉਹਨਾਂ ਨੇ ਜਾ ਕੇ ਜਹਾਂਗੀਰ ਕੋਲ ਜਾ ਕੇ ਸ਼ਿਕਾਇਤ ਕੀਤੀ। ਫਿਰ ਪੰਜਵਾਂ ਕਾਰਨ ਬਣਦਾ ਹੈ, ਧੰਨ ਗੁਰੂ ਅਰਜਨ ਦੇਵ ਜੀ ਨੇ ਪਵਿੱਤਰ ਬਾਣੀ ਦੀ ਰਚਨਾ ਕਰਕੇ ਬਾਣੀ ਦਾ ਪ੍ਰਚਾਰ ਇੰਨਾ ਵਧਾ ਦਿੱਤਾ ਕਿ ਬਾਣੀ ਦੇ ਪ੍ਰਚਾਰ ਸੇਵਾ ਸੰਭਾਲ ਵਾਸਤੇ ਪ੍ਰਚਾਰਕ ਕੇਂਦਰ ਇੱਕ ਆਪਣੇ ਸ਼ੁਰੂ ਕਰ ਦਿੱਤੇ। ਮਹਾਰਾਜ ਨੇ ਪ੍ਰਚਾਰ ਕੇਂਦਰ ਬਣਾਏ ਤਰਨਤਾਰਨ ਸਾਹਿਬ ਤੇ ਲਾਹੌਰ, ਅੰਮ੍ਰਿਤਸਰ ਸਾਹਿਬ, ਇਹ ਨੇੜੇ ਨੇੜੇ ਬਹੁਤ ਵੱਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਪ੍ਰਚਾਰ ਕੇਂਦਰ ਤਰਨਤਾਰਨ ਸਾਹਿਬ ਮੁੱਖ ਰੱਖਿਆ। ਤਰਨਤਾਰਨ ਸਾਹਿਬ ਦਾ ਜਿਹੜਾ ਇਲਾਕਾ ਸੀ, ਇਹ ਸਖੀ ਸਰਵਰੀਆਂ ਦਾ ਇਲਾਕਾ ਸੀ। ਇੱਥੋਂ ਦੇ ਜਿਹੜੇ ਸਖੀ ਸਰਵਰ ਦੇ, ਇਹਦੇ ਨਾਮ ਕਈ ਨੇ, ਨਿਗਾਹੇ ਵਾਲਾ ਪੀਰ ਕਹਿੰਦੇ ਆ, ਲਾਲਾਂ ਵਾਲਾ ਕਹਿੰਦੇ ਆ, ਸਖੀ ਸਰਵਰ ਕਹਿੰਦੇ ਆ, ਇੱਕ ਦੋ ਹੋਰ ਨਾਮ ਨੇ। ਇਹਦਾ ਇਤਿਹਾਸ ਪੰਜਵੇਂ ਪਾਤਸ਼ਾਹ ਜੀ ਦੇ ਜੀਵਨ ਵਿੱਚ ਹੀ ਲਿਖਿਆ ਹੁੰਦਾ ਵੀ ਕਿਵੇਂ ਇਹ ਪੀਰ ਬਣਿਆ, ਕਿਵੇਂ ਇਹਨੇ ਅੱਡੋ ਅੱਡੀ ਜਿਹੜੇ ਚਾਰ ਨਿਗਾਹੇ ਬਣੇ ਉਹ ਕਿਵੇਂ ਬਣੇ, ਉਹਦੇ ਵਿੱਚ ਆਉਂਦਾ। ਖੈਰ ਉਹ ਇਤਿਹਾਸ ਲੰਬਾ ਹੈ। ਨਿਗਾਹੀਆਂ ਨੇ, ਸਖੀ ਸਰਵਰੀਆਂ ਨੇ ਆਪਣੇ ਵੱਖ-ਵੱਖ ਥਾਵਾਂ ਤੇ ਪੀਰਖਾਨੇ ਬਣਾਏ। ਤਰਨਤਾਰਨ ਸਾਹਿਬ ਦੀ ਧਰਤੀ ਤੇ ਬਹੁਤ ਵੱਡੇ ਵੱਡੇ ਇਹਨਾਂ ਦੇ ਜਿਹੜੇ ਮੋਢੀ ਸੀ ਨਾ, ਜਿਹੜੇ ਸੰਗਤਾਂ ਨੂੰ ਇਕੱਠਾ ਕਰਦੇ, ਉਹਨਾਂ ਦੀਆਂ ਪੁੱਛਾਂ ਕੱਢਣੀਆਂ, ਉਹਨਾਂ ਨੂੰ ਚੌਂਕੀਆਂ ਭਰਨ ਵਾਸਤੇ ਨਿਗਾਹੇ ਲੈ ਕੇ ਜਾਣਾ।
ਇਹ ਪ੍ਰਚਾਰ ਕੇਂਦਰ ਬਣਿਆ ਸੀ ਇਹਨਾਂ ਦਾ ਤਰਨਤਾਰਨ ਸਾਹਿਬ। ਜਦੋਂ ਗੁਰਸਿੱਖੀ ਦਾ, ਗੁਰਬਾਣੀ ਦਾ ਪ੍ਰਚਾਰ ਹੋਣ ਲੱਗਿਆ, ਇਹਨਾਂ ਦੇ ਜਿਹੜੇ ਮੋਢੀ ਸਨ ਉਹਨਾਂ ਦੇ ਵਿੱਚੋਂ ਭਾਈ ਮੰਝ ਆਉਂਦਾ ਹੈ, ਭਾਈ ਬਹਿਲੋ ਆਉਂਦਾ ਹੈ, ਹੋਰ ਤਕਰੀਬਨ 7-8 ਗੁਰਸਿੱਖਾਂ ਦੇ ਨਾਮ ਉਹ ਨੇ ਜਿਹੜੇ ਇਹ ਕੰਮ ਨੂੰ, ਪਖੰਡਵਾਦ ਨੂੰ ਛੱਡ ਕੇ ਗੁਰੂ ਨਾਨਕ ਦੇ ਘਰ ਨਾਲ ਜੁੜ ਗਏ। ਸਾਰਿਆਂ ਤੋਂ ਨਾਮ ਵੱਡਾ ਆਉਂਦਾ ਹੈ ਭਾਈ ਮੰਝ ਜੀ ਦਾ, ਜਿਨ੍ਹਾਂ ਨੇ ਪਖੰਡਵਾਦ ਨੂੰ ਛੱਡ ਕੇ ਗੁਰਸਿੱਖੀ ਧਾਰਨ ਕਰਕੇ ਘਰ ਦੇ ਵਿੱਚ ਬਣਿਆ ਪੀਰਖਾਨਾ, ਆਪਣੇ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਨਾਲ ਲਾ ਕੇ, ਧੀ ਨੂੰ ਨਾਲ ਲਾ ਕੇ ਪੀਰਖਾਨਾ ਢਾਹ ਦਿੱਤਾ। ਪਿੰਡ ਵਾਸੀਆਂ ਨੇ ਉਹਨੂੰ ਕਹਿ ਦਿੱਤਾ ਵੀ ਜੇ ਤੂੰ ਇਹ ਕੁਛ ਕਰੇਗਾ ਤਾਂ ਪਿੰਡੋਂ ਨਿਕਲ ਜਾ। ਰਿਸ਼ਤੇਦਾਰਾਂ ਨੇ ਛੱਡ ਦਿੱਤਾ, ਉਹਨੇ ਸਭ ਕੁਝ ਸਹਿ ਲਿਆ। ਉਹ ਕਹਿੰਦਾ ਮੈਂ ਸਿੱਖੀ ਨਹੀਂ ਛੱਡਣੀ, ਮੈਂ ਗੁਰੂ ਦੇ ਚਰਨਾਂ ਦਾ ਪਿਆਰ ਨਹੀਂ ਛੱਡਣਾ। ਇਹ ਸਾਰਿਆਂ ਤੋਂ ਵੱਡੇ ਮਹਾਂਪੁਰਖ ਗਿਣੇ ਗਏ ਜਿਨ੍ਹਾਂ ਨੇ ਜੀਵਨ ਦੇ ਵਿੱਚ ਬਹੁਤ ਕੁਝ ਘਾਟਾ ਸਹਿ ਕੇ ਗੁਰਸਿੱਖੀ ਦਾ ਲੜ ਪਕੜ ਕੇ ਗੁਰੂ ਦੇ ਚਰਨਾਂ ਦਾ ਪਿਆਰ ਬਰਕਰਾਰ ਰੱਖ ਕੇ ਗੁਰੂ ਦੇ ਛਾਤੀ ਨਾਲ ਲੱਗੇ ਭਾਈ ਮੰਝ। ਗੁਰੂ ਸਾਹਿਬ ਜੀ ਨੇ ਘੁੱਟ ਕੇ ਛਾਤੀ ਨਾਲ ਕਿਹਾ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ, ਸਿੱਖਾ ਤੇਰੀ ਸਿੱਖੀ ਧੰਨ ਹੈ, ਤੂੰ ਬੜੇ ਪਿਆਰ ਦੇ ਨਾਲ ਸਿੱਖੀ ਨੂੰ ਕਮਾਇਆ ਹੈ। ਸੋ ਇਸ ਤਰ੍ਹਾਂ ਗੁਰਸਿੱਖਾਂ ਦੇ ਨਾਮ ਜਿਹੜੇ ਇਹਨਾਂ ਦਾ ਮੇਨ ਪ੍ਰਚਾਰ ਕੇਂਦਰ ਬਣਿਆ ਹੋਇਆ ਸੀ ਨਾ ਸਖੀ ਸਰਵਰੀਆਂ ਦਾ, ਇਹਨਾਂ ਦੇ ਵੱਡੇ ਵੱਡੇ ਜਿਹੜੇ ਮੋਢੀ ਸਨ ਉਹ ਗੁਰਸਿੱਖੀ ਦੇ ਵਿੱਚ ਆਏ। ਇਹ ਸਖੀ ਸਰਵਰੀਏ ਗੁਰੂ ਅਰਜਨ ਦੇਵ ਜੀ ਦੇ ਵਿਰੋਧੀ ਬਣ ਗਏ। ਸੋ ਮਹਾਰਾਜ ਨੇ ਇੱਥੇ ਦਵਾਖਾਨਾ ਬਣਾਇਆ, ਮਹਾਰਾਜ ਨੇ ਦਰਬਾਰ ਸਜਾਇਆ, ਬਹੁਤ ਵੱਡਾ ਪ੍ਰਚਾਰ ਕੇਂਦਰ ਉਹਨਾਂ ਸਮਿਆਂ ਦੇ ਵਿੱਚ ਤਰਨਤਾਰਨ ਸਾਹਿਬ ਬਣਿਆ। ਇਹ ਸਾਰੇ ਕਾਰਨਾਂ ਕਰਕੇ ਸ਼ਿਕਾਇਤਾਂ ਜਿੱਥੇ ਪਹੁੰਚਦੀਆਂ ਨੇ, ਇਧਰ ਪ੍ਰਿਥੀ ਚੰਦ ਚਾਹੁੰਦਾ ਕਿ ਮੈਨੂੰ ਕੋਈ ਨਾ ਕੋਈ ਬੰਦਾ ਮਿਲੇ ਕਿ ਮੈਂ ਗੁਰੂ ਅਰਜਨ ਦੇਵ ਜੀ ਤੋਂ ਬਦਲਾ ਲਵਾਂ, ਇਹਨਾਂ ਦੀ ਥਾਂ ਤੇ ਮੈਂ ਗੁਰੂ ਬਣ ਕੇ ਬੈਠਾ। ਉਹਨੇ ਬਹੁਤ ਯਤਨ ਕੀਤੇ ਤੇ ਮਹਾਰਾਜ ਨੂੰ ਪੰਚਮ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਮਿਲ ਗਈ। ਉਹ ਸੜਦਾ ਸੀ।